ਤੇ ਹੁਣ ਆਪਾਂ ਕੀ ਗੱਲ ਹੋ ਗਈ ਹੈ? ਕੀ ਗੱਲ ਹੋ ਗਈ? ਵੀਡੀਓ ਮੈਂ ਬਲੌਗ ਬਣਾ ਰਿਹਾ ਵੀ ਆਪਣਾ। ਹਾਂ ਤਾਂ ਮਿੱਤਰੋ, ਬਾਬੇ ਦਾ ਕੰਮ ਪੂਰਾ ਮਾਰੋ ਮਾਰ ਚੱਲਦਾ ਲੜਾਈ ਦਾ, ਤਾਸ਼ ਖੇਡਦੇ ਨਾਲੇ ਲੜ ਰਹੇ ਨੇ।
ਆ ਪੱਤੇ ਦਾ ਪਿਆ ਕੀ ਕਰੀ ਨਾ ਉਹਦੇ ਤਾਂ ਪਏ ਵਿੱਚ।
ਇਧਰ ਸਾਡਾ ਟਿਕਟ ਆਪਾਂ ਨੇ ਲੈ ਲਈ ਹੁਣ ਤੇ ਧੂਰੀ ਵਾਲੇ ਉਹ ਬਚ ਕੇ ਧੂਰੀ ਵੀ ਲਾਤਾ ਸਕੈਨਰ ਵਾਲਾ ਸਿਸਟਮ, ਸਕੈਨਿੰਗ ਵਾਲਾ, ਬੈਗ ਬੂ ਸਕੈਨ ਕਰਕੇ ਨਿਕਲਦੇ ਨੇ ਇੱਧਰ।
ਆ ਗਿਆ ਬਾਬੇ।
ਹਾਂਜੀ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਹੋਪ ਤੁਸੀਂ ਸਾਰਿਆਂ ਨੇ ਠੀਕ ਹੋਵੋਗੇ, ਘੈਂਟ ਹੋਵੋਗੇ। ਤੇ ਬਾਬੇ ਬਲੌਗ ਕਰਤਾ ਆਪਾਂ ਨੇ ਸਟਾਰਟ ਤੇ ਅੱਜ ਆਪਾਂ ਚੱਲੇ ਆ ਬਠਿੰਡੇ। ਬਠਿੰਡੇ ਕੀ ਕਰਨ ਚੱਲੇ ਆ? ਬਠਿੰਡੇ ਚੱਲੇ ਆ ਆਪਣੀ ਰਿਸ਼ਤੇਦਾਰੀ 'ਚ। ਮੈਂ ਉੱਥੇ ਤੁਹਾਨੂੰ ਬਣਾ ਦਿਖਾਵਾਂਗੇ ਦੋ ਚਾਰ ਬਲੌਗ ਬਣਾ ਕੇ। ਪਹਿਲਾਂ ਮੈਂ ਆਪ ਆਪਣੇ ਯਾਰ ਨੂੰ ਬੁਲਾਇਆ ਸੀਗਾ ਛੱਡ ਕੇ ਆਉਣ ਵਾਸਤੇ ਧੂਰੀ, ਤੇ ਹੁਣ ਫਿਰ ਆਪਣੇ ਫਾਦਰ ਸਾਹਿਬ ਨੇ ਵੀ ਧੂਰੀ ਜਾਣਾ ਸੀਗਾ ਤੇ ਆਪਾਂ ਉਹਨਾਂ ਨਾਲ ਚੱਲਦੇ ਆਂਗੇ। ਤੇ ਆਪਣਾ ਜਮਾ ਰੈਡੀ ਰੂਡੀ ਹੋ ਗਏ ਤੇ ਬੈਗ ਚੱਕ ਲਈ ਆਪਾਂ ਆਪਣਾ ਤੇ ਫਿਰ ਆਪਾਂ ਚੱਲਦੇ ਆਂ ਧੂਰੀ ਰੇਲਵੇ ਸਟੇਸ਼ਨ। ਉੱਥੋਂ ਆਪਣੀ train ਨੌ ਵਜੇ ਆ, ਅੱਠ ਵੱਜ ਕੇ ਪੱਚੀ ਤੀਹ ਮਿੰਟ ਹੋ ਚੁੱਕੇ ਨੇ, ਨਹੀਂ ਕਿ ਸਾਢੇ ਅੱਠ ਹੋ ਗਏ ਹਨਾ, ਸਾਢੇ ਅੱਠ ਹੋ ਗਏ, ਅੱਧਾ ਘੰਟਾ ਰਹਿ ਗਿਆ ਤੇ train ਵੀ ਨਾ ਲੰਘ ਜੇ, ਆਪਾਂ ਚੱਲਦੇ ਆ ਹੁਣ। ਬੈਗ ਮੇਰਾ ਕੈਟ ਦੇਖੋ ਕਿੱਡੀ ਹੈ। ਲਓ ਵੀ ਧੂਰੀ ਬਾਈਪਾਸ ਤੇ ਪਹੁੰਚ ਗਏ ਆਪਾਂ ਤੇ ਮਿੰਟ ਸਾਰੇ ਰਹਿ ਗਏ ਆਪਣੀ train ਦੇ ਹੁਣ ਦਸ। ਜਿੰਨਾ ਮਤਲਬ ਕਿ ਆਪਾਂ ਨੂੰ ਟਾਈਮ ਆਪਣੇ ਲਈ ਸੀਮਤ ਜਾਂ ਉਨੀ ਆਪਾਂ ਨੂੰ ਟ੍ਰੈਫਿਕ ਮਿਲੀ ਜਾ ਰਹੀ ਆ। ਦੇਖਦੇ ਆ train ਆਪਣੀ ਲੰਘ ਜੇ ਬਸ। ਆਹ ਦੇਖੋ ਧੂਰੀ ਦਾ ਰੇਲਵੇ ਸਟੇਸ਼ਨ ਕਿਹੋ ਜਿਹਾ ਬਣਾਇਆ। ਲੈ ਆਪਾਂ ਹੁਣ train ਬੱਸ ਲਈ ਪਹਿਲਾਂ ਲੰਘ ਨਾ ਗਈ ਹੋਵੇ ਆਪਣੀ। ਟਿਕਟ ਆਪਾਂ ਨੇ ਲੈ ਲਈ ਹੁਣ ਤੇ ਧੂਰੀ ਵਾਲੇ ਉਹ ਬਚ ਕੇ ਧੂਰੀ ਵੀ ਲਾਤਾ ਸਕੈਨਰ ਵਾਲਾ ਸਿਸਟਮ, ਸਕੈਨਿੰਗ ਵਾਲਾ, ਬੈਗ ਬੂ ਸਕੈਨ ਕਰਕੇ ਨਿਕਲਦੇ ਨੇ ਇੱਧਰ। ਤੇ ਆਨਲਾਈਨ ਮਿੱਤਰੋ train ਦਾ ਟਾਈਮ ਹੈਗਾ ਸੀਗਾ ਨੌ ਵੱਜ ਕੇ ਪੰਜ ਮਿੰਟ ਦਾ ਤੇ ਹੁਣ ਕਹਿੰਦੇ train ਆਊਗੀ ਨੌ ਪੈਂਤੀ ਤੇ। ਆਨਲਾਈਨ ਤਾਂ ਹੀ ਮੈਂ ਛੇਤੀ ਵਿਸ਼ਵਾਸ ਜਿਹਾ ਨਹੀਂ ਕਰਦਾ ਹੁੰਦਾ ਟਾਈਮ ਤੇ। ਚਲੋ ਹੁਣ ਅੱਧਾ ਘੰਟਾ ਵੇਟ ਕਰਦੇ ਆਂ, ਫਿਰ ਤੁਹਾਨੂੰ train 'ਚ ਹੀ ਬਹਿ ਕੇ ਮਿਲਦੇ ਆਂ। train ਆ ਗਈ ਆਪਣੀ ਮਿੱਤਰੋ, ਇਹ ਆਈ ਆ ਨੌ ਵੀਹ ਤੇ। ਤੇ ਸਲੀਪਰ ਦੀ ਆਪਾਂ ਨੂੰ ਟਿਕਟ ਮਿਲੀ ਨਹੀਂ ਸੀ ਕਿਉਂਕਿ ਟਿਕਟ ਆਪਾਂ ਨੇ ਆਨਲਾਈਨ ਬੁੱਕ ਨਹੀਂ ਕਰਾਈ ਪਹਿਲਾਂ, ਮੌਕੇ ਦੀ ਸਲਾਹ ਬਣੀ ਜਾਣ ਦੀ, ਉਹਦੇ ਕਰਕੇ ਹੁਣ ਆਪਾਂ ਨੇ ਫਿਰ ਜਰਨਲ ਦੀ ਟਿਕਟ ਲਈ ਆ। ਵਧੀਆ ਆਪਾਂ ਨੇ ਸਲੀਪਰ ਦੀ ਟਿਕਟ ਲਈ ਨਹੀਂ ਹੈਗੀ ਤੇ ਕਿਉਂਕਿ train ਸਾਰੀ ਖਾਲੀ ਪਈ ਆ, ਸਾਰੀ A to Z train ਖਾਲੀ ਆ, ਵਿੱਚ ਇੱਕ ਡੱਬੇ 'ਚ ਦਸ ਦਸ ਜਾਣੇ ਮਸਾਂ ਬੈਠੇ ਨੇ ਤੇ ਆਪਾਂ ਵਾਧੂ ਰੁਪਈਏ ਖਰਾਬ ਹੀ ਕਰਦੇ। ਆਹ ਦੇਖੋ train ਜਮਾ ਖਾਲੀ ਪਈ ਆ, ਉਧਰ ਅੱਗੇ ਵੀ ਸਾਰੇ ਡੱਬੇ ਖਾਲੀ ਪਏ ਨੇਗੇ। ਹੁਣ ਹੈਗੀ ਆ ਵੇਟ train ਤੁਰਨ ਦੀ, ਦੇਖਦੇ ਆ ਕਿੰਨੇ ਵਜੇ ਤੁਰਦੀ ਆ। ਸੰਘੇੜੇ ਪਹੁੰਚ ਗਏ ਆਪਾਂ, ਹਾਲੇ ਪਿਆ ਆਪਣਾ ਰਾਸਤਾ ਕਾਫੀ।
ਤੇ ਕੁਛ ਤਾਂ ਯਾਰ ਜਿਵੇਂ ਮਤਲਬ ਕਿ ਹੁਣ ਨਾ ਥੋੜ੍ਹਾ ਜਿਹਾ ਤੁਹਾਨੂੰ ਪਤਾ ਸਰਦੀ ਵਾਲਾ ਮੌਸਮ ਆ ਨਾ, ਉਹਦੇ ਕਰਕੇ ਸਵਾਰੀ ਘੱਟ ਚੜ੍ਹਦੀ ਆ। ਤੇ ਬਾਕੀ ਤਿਉਹਾਰ ਕਰਕੇ ਹਰੇਕ ਹੀ ਲੋਹੜੀ ਤੁਹਾਨੂੰ ਪਤਾ ਹੀ ਆ, ਹਰ ਕੋਈ ਆਪਦੇ ਘਰੇ ਘਰੇ ਹੀ ਮਨਾਉਂਦਾ ਗਾ ਤਿਉਹਾਰ। ਆਪਣਾ ਕੋਈ ਬੈਗ ਵੀ ਨਾ ਲੈ ਜੇ ਚੱਕ ਕੇ ਅੰਦਰੋਂ ਸੀਟ ਤੋਂ। train 'ਚ ਆਪਾਂ ਗਏ ਉੱਤਰ ਤੇ ਹੋ ਜਾਂਦੀ ਆ ਆਪਣੀ train. ਤੇ ਇੱਥੋਂ ਆਪਾਂ ਨੇ ਜਾਣਾ ਗਾ ਹੁਣ, ਉਹ ਸਾਹਮਣੇ ਫਾਟਕ ਦਿਖ ਰਹੇ ਨੇਗੇ, ਆਪਾਂ ਨੇ ਉਹ ਫਾਟਕਾਂ ਕੋਲੇ ਜਾਣਾ ਗਾ। ਕਾਫੀ ਦੂਰ ਨੇ ਤਾਂ ਅੱਧਾ ਕਿਲੋਮੀਟਰ ਹੈਗੇ ਨੇਗੇ। ਤੇ ਇਸ ਤੋਂ ਪਹਿਲਾਂ ਨਾ ਆਪਾਂ ਮਤਲਬ ਕਿ ਪੰਜ ਛੇ ਸਾਲ ਪਹਿਲਾਂ ਆਉਂਦੇ ਹੁੰਦੇ ਸੀਗੇ ਆ ਉਰੇ। ਆਪਾਂ ਆਉਂਦੇ ਹੁੰਦੇ ਸੀਗੇ ਮੱਥਾ ਟੇਕਣਾ ਉਰੇ, ਗੁਰਦੁਆਰਾ ਸਾਹਿਬ ਬਣਿਆ ਹੋਇਆ ਬਹੁਤ ਵਧੀਆ, ਤੇ ਇੱਥੇ ਆਉਂਦੇ ਰਹਾਂਗੇ ਆਪਾਂ। ਹੁਣ ਕਾਫੀ ਸਾਲਾਂ ਬਾਅਦ ਆਏ ਆਂਗੇ ਆਪਾਂ। ਤੇ ਹੁਣ ਇਹਨਾਂ ਨੇ ਮਤਲਬ ਕਿ ਵਧੀਆ ਸਟੇਸ਼ਨ ਆ ਜਿਹੜਾ ਅਪਗ੍ਰੇਡ ਕਰਤਾ। ਅੱਗੇ ਮਤਲਬ ਕਿ ਐਵੇਂ ਕ੍ਰਾਸ ਕਰਕੇ ਜਾਂਦੇ ਹੁੰਦੇ ਸੀਗੇ ਇੱਧਰ ਉੱਧਰ, ਤੇ ਹੁਣ ਇਹਨਾਂ ਨੇ ਵਧੀਆ ਆਹ ਉੱਪਰ ਦੀ ਜਾਣ ਵਾਸਤੇ ਬਣਾਤਾ ਹੈ। ਤੇ ਹੁਣ ਤੇ ਹੁਣ ਆਪਾਂ ਕੀ ਗੱਲ ਹੋ ਗਈ ਹੈ, ਕੀ ਗੱਲ ਹੋ ਗਈ? ਵੀਡੀਓ ਮੈਂ ਬਲੌਗ ਬਣਾ ਰਿਹਾ ਵੀ ਆਪਣਾ। ਹਾਂ ਤੇ ਹਾਂ ਠੀਕ ਆ, ਠੀਕ ਆ, ਵਧੀਆ।
ਯਾਰ ਨਹੀਂ ਕੋਈ ਚੱਕਰ ਬਾਬਾ, ਮੰਨ ਲੱਗਾ ਵੀਡੀਓ ਬਣਾ।
ਹਾਂ ਤੇ ਮਿੱਤਰੋ ਇੱਥੋਂ ਆਪਣਾ ਘੱਟੋ ਘੱਟ ਇੱਥੋਂ ਆਪਣਾ ਰਾਸਤਾ ਹੈਗਾ ਗਾ ਹੁਣ ਵੀਹ ਪੱਚੀ ਕੁ ਮਿੰਟਾਂ ਦਾ ਰਾਸਤਾ ਹੈਗਾ, ਅੱਧਾ ਘੰਟਾ ਵੀ ਲੱਗ ਸਕਦਾ ਹੈਗਾ। ਤੇ ਆਪਾਂ ਨੇ ਇੱਥੋਂ ਵੀਹ ਵੀਹ ਮਿੰਟ ਦਾ ਰਸਤਾ ਹੋਗਾ ਤੇ ਪੰਦਰਾਂ ਕਿਲੋਮੀਟਰ ਮਤਲਬ ਕਿ ਹੈਗਾ ਗਾ, ਲੱਗੂ ਅੱਧੇ ਘੰਟੇ ਤੋਂ ਉੱਪਰ ਆਪਾਂ ਨੂੰ ਟਾਈਮ। ਤੇ ਆਪਾਂ ਨੇ ਜਾਣਾ ਕੋਟ ਫੱਤੇ। ਚੱਲ ਦੇਖਦੇ ਹਾਂ ਆਪਾਂ ਫਾਟਕਾਂ ਤੇ ਆ ਕੇ ਉੱਥੇ ਪਹਿਲਾਂ ਆਪਾਂ ਦੇਖਦੇ ਹਾਂ ਬੱਸ, ਜੇ ਆਪਾਂ ਨੂੰ ਬੱਸ ਮਿਲ ਗਈ ਫਿਰ ਤਾਂ ਵਧੀਆ, ਨਹੀਂ ਫਿਰ ਆਪਾਂ ਆਪਣੇ ਚਾਚੇ ਨੂੰ ਕਰ ਦਾਂਗੇ ਫੋਨ, ਉਹਦੀ ਆ ਜਾਊ। ਮੈਨੂੰ ਆਇਆ ਨਹੀਂ ਫੋਨ ਤਾਂ ਮੈਂ ਪਹਿਲਾਂ ਹੀ ਕਰ ਦਿੰਦਾ ਹਨਾ train ਚੋਂ ਉਤਰਨ ਸਾਰ, ਤੇ train ਚੋਂ ਫੋਨ ਮੈਂ ਤਾਂ ਨਹੀਂ ਕੀਤਾ, ਮੈਂ ਕਿਹਾ ਚੱਲ ਪਹਿਲਾਂ ਆਪਾਂ ਬੱਸ ਦੇਖ ਲਈਏ ਹਨਾ ਕਾਹਨੂੰ। ਤੇ ਇੱਕ ਰਾਸਤੇ 'ਚ ਮਿਲਿਆ ਸੀਗਾ ਬੰਦਾ, ਕਹਿੰਦਾ ਮੇਰੀ ਵੀਡੀਓ ਕਿਉਂ ਬਣਾਈ ਜਾਂਦਾ, ਤੇ ਨਸ਼ੇ ਦਾ ਡੱਕਿਆ ਹੋਇਆ ਹੈਗਾ। ਮੈਂ ਕਿਹਾ ਭਾਈ ਤੇਰੀ ਵੀਡੀਓ ਬਣਾ ਕੇ ਮੈਂ ਕਰਨੀ ਵੀ ਕੀ ਐ, ਆਪਾਂ ਤਾਂ ਆਪਦਾ ਬਲੌਗ ਬਣਾਉਣੇ ਆ। ਚੱਲ ਮਿਲਦੀ ਰਹਿੰਦੇ ਨੇ ਇਹ ਜਮੂਰੇ ਰਸਤਿਆਂ 'ਚ। ਫਾਟਕਾਂ ਤੇ ਤਾਂ ਆਪਾਂ ਪਹੁੰਚ ਗਏ। ਅੱਗੇ ਨਾ ਇੱਥੇ ਇਸ ਜਗ੍ਹਾ ਤੇ ਉੱਥੇ ਅੱਡਾ ਹੁੰਦਾ ਸੀਗਾ ਮਤਲਬ ਕਿ ਖੜਨ ਵਾਸਤੇ, ਤੇ ਆਪਾਂ ਨੇ ਜਾਣਾ ਇੱਧਰ ਨੂੰ ਸਾਹਮਣੇ। ਤੇ ਉਹ ਅੱਡਾ ਵੀ ਨੀ ਅੱਜ ਐਤਕੀ ਮੈਨੂੰ ਦਿਖ ਰਿਹਾ ਹੈਗਾ, ਉਰੇ ਬਹੁਤ ਟਾਈਮ ਹੋ ਗਿਆ ਕਿਉਂਕਿ ਆਇਆਂ ਨੂੰ ਇੱਧਰ। ਤੇ ਦੇਖਦੇ ਹਾਂ ਹੁਣ ਆਪਾਂ ਪਤਾ ਕਰਦੇ ਹਾਂ ਉਰੇ ਬਾਈਆਂ ਤੋਂ ਵੀ ਆਪਾਂ ਨੇ ਕੀ ਹਾਲ ਆ ਵੀਰੇ? ਆਪਾਂ ਨੇ ਵੀਰੇ ਮਤਲਬ ਕਿ ਕੋਟ ਫੱਤੇ ਨੂੰ ਜਾਣਾ ਸੀ, ਇੱਧਰ ਆਊਗਾ ਬੱਸ? ਹਾਂਜੀ ਹਾਂਜੀ।
ਹਾਂ, ਆਊਗੀ ਵੀਰੇ।
ਕਿੰਨੇ ਕੁ ਕਿੰਨੇ ਕੁ ਵਜੇ ਆਉਂਦੀ ਹੁੰਦੀ ਆ ਵੀਰੇ?
ਬਸ ਹੁਣੀ ਆ ਜਾਣਾ, ਬੱਸਾਂ ਤਾਂ ਆਈ ਜਾਂਦੇ।
ਠੀਕ ਆ ਵੀਰੇ।
ਉਹ ਆਊਗੀ।
ਭੁੱਖ ਲੱਗ ਰਹੀ ਸੀ, ਆਪਾਂ ਇਹਨੇ ਖਾ ਲਈਏ ਬਾਈ ਲਵੋ ਕੁਲਚਾ। ਤੇ ਬੱਸ ਵੀ ਫਿਰ ਆਪਣੀ ਬੱਸ ਆਪਣੀ ਆਉਣ ਵਾਲੀ ਆ ਪੰਜ ਸੱਤ ਕੁ ਮਿੰਟਾਂ ਦੇ ਵਿੱਚ। ਤੇ ਘਰੋਂ ਆਪਾਂ ਮਾਰਨਿੰਗ ਕੁਝ ਖਾ ਕੇ ਨਹੀਂ ਆਏ ਸੀਗੇ, ਹੁਣ ਭੁੱਖ ਲੱਗ ਰਹੀ ਸੀ, ਮੈਂ ਚੱਲ ਕੁਲਚਾ ਖਾ ਲਈਏ। ਤੇ ਆਪਣਾ ਬੱਸ 'ਚ ਆਪਣਾ ਟਾਈਮ ਪਿਆ ਹੈਗਾ ਪੰਜ ਕੁ ਮਿੰਟ। ਫਾਈਨਲੀ ਅੱਧਾ ਘੰਟਾ ਵੇਟ ਕਰਨ ਤੋਂ ਬਾਅਦ, ਅੱਧੇ ਘੰਟੇ ਤੋਂ ਉੱਪਰ ਹੀ ਹੋ ਗਿਆ ਮੈਨੂੰ ਖੜੇ ਨੂੰ। ਤੇ ਆਪਾਂ ਗਿਆਰਾਂ ਵਜੇ ਪਹੁੰਚ ਗਏ ਸਹੀ, ਪੰਤਾਲੀ ਮਿੰਟ ਹੋ ਗਏ ਆਪਾਂ ਨੂੰ ਖੜਿਆਂ ਨੂੰ। ਆਹ ਆ ਗਈ ਬੱਸ ਆਪਣੀ, ਬੱਸ 'ਚ ਆਪਾਂ ਚੜ੍ਹ ਜਾਈਏ। ਕੋਟ ਫੱਤੇ ਵਾਲੇ ਆ ਗਏ ਭਰਾਵਾ, ਆ ਗਏ। ਉੱਤਰ ਗਏ ਆਪਾਂ ਬੱਸ 'ਚੋਂ ਤੇ ਚਾਚਾ ਮੇਰਾ ਆਉਂਦੀ ਹੋਊਗਾ ਆਪਾਂ ਨੂੰ ਲੈਣ ਵਾਸਤੇ। ਬੱਸ 'ਚ ਮੈਂ ਕਲਿੱਪਾਂ ਤਾਂ ਨਹੀਂ ਲਈਆਂ ਹੈਗੀਆਂ, ਮਿਊਜ਼ਿਕ ਚੱਲ ਰਹੇ ਸੀਗੇ ਬੱਸ ਦੇ ਵਿੱਚ, ਤਾਂ ਨਹੀਂ ਆਪਾਂ ਕਲਿੱਪਾਂ ਐਡ ਕੀਤੀਆਂ ਹੈਗੀਆਂ। ਹੁਣ ਮੈਨੂੰ ਅੱਡੇ ਦਾ ਨਹੀਂ ਪਤਾ ਲੱਗ ਰਿਹਾ ਮੈਂ ਕਿਹੜੇ ਅੱਡੇ ਤੇ ਉਤਰ ਗਿਆ। ਚੱਲ ਕੋਈ ਨਹੀਂ, ਮੈਂ ਕਰਦਾ ਫੋਨ ਦੁਬਾਰਾ। ਲੈ ਵੀ ਮਿੱਤਰੋ, ਘਰੇ ਪਹੁੰਚ ਗਏ। ਇਹ ਸਾਡਾ ਬੰਦਾ ਜੋਤੂ ਬੋਲ ਹੋਣਾ, ਉਹ ਤਾਂ ਟਿਕਦਾ ਨਹੀਂ ਹੈਗਾ ਹੈ ਓਏ। ਇੱਧਰ ਆਹ ਟੋਪਾ ਤਾਂ ਚੱਕ, ਐ ਨਹੀਂ ਗੱਲ ਬਣਦੀ। ਚੱਕ ਬੜਾ ਹੁਸ਼ਿਆਰ ਆ ਸਾਲਾ। ਆ ਰੱਖੇ ਨੇ ਇਹਨਾਂ ਨੂੰ ਪਹਾੜੀ ਬੱਕਰੇ, ਬੱਕਰੇ ਕਹਿੰਦੇ ਨੇ ਹਨਾ, ਪਹਾੜੀ ਬੱਕਰੀਆਂ।
ਹਾਂਜੀ।
ਕਿਸੇ ਨੂੰ ਹੋਰ ਦਿਖਾਉਣਾ, ਉਹਦੇ ਕਿੰਨਾ ਛੋਟਾ ਜਿਹਾ ਫਿਰਦਾ ਉਧਰ। ਉਹ ਆਹ ਉਹਦੀ ਚਾਚੇ ਦਾ ਵਾਲੀ ਸਟੇਸ਼ਨ ਇਹੀ ਆ।
ਕੌਣ ਹੈ?
ਕਹੋ ਕਹੋ ਨਹੀਂ ਪਤਾ ਬਲੌਗ ਬਣਾਉਣਾ। ਹਮ, ਰੋਟੀ ਖਾ ਲਈਏ ਮਿੱਤਰੋ, ਤਿਆਰ ਹੈ ਆਲੂ ਵਾਲੇ ਪਰੌਂਠੇ। ਸੇਵਾ 'ਚ ਨਹੀਂ ਕੋਈ ਕਮੀ ਰਹਿਣੀ ਚਾਹੀਦੀ। ਫੇਰ ਤੁਹਾਨੂੰ ਮਿਲਾਉਣਾ ਆਪਣੇ ਚਾਚੇ ਨਾਲ। ਹੁਣ ਚੱਲੇ ਮੈਂ ਤੇ ਮੇਰਾ ਚਾਚਾ ਕਾਂਤੀ ਬਾਈ, ਨਾਲ ਆਪਣਾ ਵੀਰਾ ਸ਼ਿਪਾ। ਆਪਾਂ ਚੱਲਦੇ ਆ, ਗੇੜਾ ਕੱਢਣਾ ਵੀ ਰਹਿ ਗਿਆ ਇੱਕ, ਪਾਰਕ ਘੁੰਮੇ ਹੀ ਆਪਾਂ। ਦੇਖਦੇ ਤੇਰੇ ਪਿੰਡ ਦਾ ਪਾਰਕ ਇਹ ਜਿਹਾ। ਆਹੀ ਹੈ ਪਾਰਕ ਜਿਹੜਾ ਸਾਹਮਣੇ ਵਾਲਾ?
ਹੂੰ ਹੂੰ
ਅੱਛਾ, ਵਧੀਆ ਬਣਾਇਆ ਹੈ ਬੈਠਣ ਬੁੱਠਣ ਨੂੰ।
ਹੂੰ ਉਧਰ ਹੀ ਜਾਣਾ ਸੀ, ਇੱਧਰ ਹੀ।
ਚਲ ਆਇਆ ਦੇਖਦੇ ਆ।
ਉਧਰ ਜਾਂਦੇ ਤਾਂ ਸਕੂਟੀ
ਤਾਂ ਲੈ ਮਿੱਤਰੋ, ਬਾਬੇ ਦਾ ਕੰਮ ਪੂਰਾ ਮਾਰੋ ਮਾਰ ਚੱਲਦਾ ਲੜਾਈ ਦਾ, ਤਾਸ਼ ਖੇਡਦੇ ਨਾਲੇ ਲੜ ਰਹੇ ਨੇ।
ਸੀਫ। ਆ ਪੱਤੇ ਦਾ ਪਿਆ ਕੀ ਕਰੀ ਨਾ ਉਹਦੇ ਤਾਂ ਪਿਆ ਵਿੱਚ।
ਇਧਰ ਸਾਡਾ ਬੰਦਾ ਜੋਤੂ ਇੱਕ ਪਤੰਗ ਲੁੱਟ ਲਿਆ ਇਹਨੇ ਮੁੰਡੇ ਨੇ। ਡੋਰ ਕਿੱਥੇ ਤੇਰੀ ਓਏ? ਡੋਰ ਵੀ ਲੁੱਟੀ ਆ ਨਾ। ਡੋਰ ਕਿੱਥੇ ਆ? ਆਹ ਡੋਰ ਲੁੱਟ ਲਈ।
ਚੜ੍ਹਦੇ ਚੜ੍ਹਦੇ ਪਾਰਕ 'ਚ ਹੀ ਲੱਗ ਗਿਆ ਮੁੰਡਾ ਆਪਣਾ ਪਤੰਗ ਚੜਾਉਣ ਹੈ ਓਏ। ਚੜ੍ਹਦੇ ਚੜ੍ਹਦੇ। ਹਾਂਜੀ, ਹੁਣ ਆਪਾਂ ਬਲੌਗ ਦਾ ਕਰਨ ਲੱਗਿਆਂਗੇ ਐਂਡ, because ਆਪਣਾ ਬਲੌਗ ਜ਼ਿਆਦਾ ਲੰਬਾ ਨਾ ਹੋ ਜੇ। ਤੇ ਜਿਹਨੂੰ ਜਿਹਨੂੰ ਆਪਣਾ ਵਲੌਗ ਵਧੀਆ ਲੱਗਿਆ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਵਲੌਗ ਕਿਵੇਂ ਦਾ ਲੱਗਿਆ, ਤੇ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਤੁਹਾਡੇ ਕੋਲ ਆਪਣੇ ਨਵੇਂ ਨਵੇਂ ਵਲੌਗਸ ਦੀ ਨੋਟੀਫਿਕੇਸ਼ਨ ਪਹੁੰਚ ਸਕੇ। ਤੇ ਮਿਲਦੇ ਹਾਂ ਆਪਾਂ ਤੁਹਾਨੂੰ ਇੱਕ ਹੋਰ ਨਵੇਂ ਵਲੌਗ ਦੇ ਨਾਲ, ਉਦੋਂ ਤੱਕ ਲਈ ਬਾਏ। ਈਸਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ। ਈਸਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ। ਈਸਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ।
ਉਹਨਾਂ ਨੂੰ ਵੀ ਸੱਦ ਲੈ ਇਸ ਤਰ੍ਹਾਂ।